ਉੱਨੀ ਸੌ ਬਾਨਵੇਂ ਤੋਂ ਆਪਣੀ ਕਾਂਗਰਸ ਪਾਰਟੀ ਦੇ ਨਾਲ ਜੁੜਿਆ ਹੈ ਤੇ ਯੂਥ ਕਾਂਗਰਸ ਵਿੱਚ ਮੈਂ ਐਂਟਰੀ ਕੀਤੀ ਸੀ। ਉਹ ਉਹ ਇੱਕ ਬਦਲਦਾ ਸਮਾਂ ਸੀ ਜਦੋਂ ਬਦਲਾਅ ਦੇ ਦਿੱਤੀ ਤਾਂ ਉਹਨਾਂ ਨੂੰ ਵੋਟ ਪਈ ਹੈ, ਲੇਕਿਨ ਜੋ ਦੋ ਸਾਲ 'ਚ ਲੋਕਾਂ ਨੇ ਮਹਿਸੂਸ ਕੀਤਾ ਵਾ ਵੀ ਇਹ ਜਿਹੜੀ ਆ ਹਰ ਮੁਹਾਜ਼ ਤੇ ਫੇਲ ਪਈ ਆ ਸਰਕਾਰ ਆਮ ਆਦਮੀ ਪਾਰਟੀ ਦੀ। ਵੇਖੋ, ਹਰ ਸਰਕਾਰ ਜਿਹੜੀ ਹੁੰਦੀ ਕਿ ਆਪਣੇ ਅ, ਕਾਰਜਕਾਲ ਦੇ ਵਿੱਚ ਵੱਧ ਤੋਂ ਵੱਧ ਸਮਾਂ ਕੰਮ ਕਰਨ ਦਾ ਯਤਨ ਕਰਦੀ ਆ। ਬਾਕੀ ਗੱਲ ਇਹ ਹੁੰਦੀ ਵੀ ਲੋਕ ਕੀ ਮਹਿਸੂਸ ਕਰ ਰਹੇ ਉਹਦੇ ਬਾਰੇ। ਹਰ ਪਾਰਟੀ ਆਪਣਾ ਇਹ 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 ਜਿਹੜੀ ਕਾ- ਆਮ ਆਦਮੀ ਪਾਰਟੀ ਦੀ ਸਰਕਾਰ ਆ, ਵੱਧ ਤੋਂ ਵੱਧ ਬੋਰਡਾਂ ਦੇ ਵਿੱਚ ਜ਼ਿਆਦਾ। ਗੱਲ ਇਹੋ ਹੀ ਹੈ ਜੀ, ਮੈਂ ਪਹਿਲਾਂ ਵੀ ਗੱਲ ਕਰ ਚੁੱਕਾ ਵੀ ਉਹ ਐਡ ਦੇ ਉੱਤੇ ਜ਼ਿਆਦਾ ਜ਼ੋਰ ਦੇ ਰਹੇ, ਕੰਮ ਦੇ ਉੱਤੇ ਨਹੀਂ। ਇਸ ਕਰਕੇ ਉਹਨਾਂ ਨੂੰ ਇਹ ਇਸੇ ਚੀਜ਼ ਦਾ ਹੀ ਤੋਂ ਲੋਕਾਂ ਨੂੰ ਭੁਲੇਖਾ ਪਾ ਕੇ ਸਰਕਾਰ ਉਹਨਾਂ ਦੀ ਉਦੋਂ ਪਿਛਲੇ ਦੋ ਸਾਲ ਪਹਿਲਾਂ ਆਈ ਸੀ।
Gds news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਲੋਕ ਸਭਾ ਦੀਆਂ ਚੋਣਾਂ ਜਿਹੜੀਆਂ ਨੇ ਅ, ਸਿਰ ਤੇ ਆ ਤੇ ਗਰਮੀ ਦਾ ਜਿਹੜਾ ਮੌਸਮ ਹੈ ਗਰਮ ਹੁੰਦਾ ਜਾ ਰਿਹਾ ਹੈ, ਤਾਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਨੇ ਉਹ ਵੀ ਸਰਗਰਮ ਹੁੰਦੀਆਂ ਜਾ ਰਹੀਆਂ ਨੇ। ਦੋਨਾਂ ਦਾ ਜਿਹੜਾ ਤਾਲਮੇਲ ਹੈ ਕਿਹੋ ਜਿਹਾ ਰ- ਰਹੇਗਾ? ਤਰਨਤਾਰਨ ਹਲਕਾ ਅ, ਤਰਨਤਾਰਨ ਜ਼ਿਲ੍ਹਾ ਹਲਕਾ ਖਡੂਰ ਸਾਹਿਬ ਤੋਂ ਅ, ਜਿਹੜੀ ਕਾਂਗਰਸ ਵੱਲੋਂ ਦਾਅਵੇਦਾਰੀ ਠੋਕੀ ਗਈ ਹੈ ਅਵਤਾਰ ਸਿੰਘ ਤਨੇਜਾ ਵੱਲੋਂ, ਕਿਉਂਕਿ ਆਮ ਆਦਮੀ ਪਾਰਟੀ ਨੇ ਜਿਹੜੇ ਆਪਣੇ ਜਿਹੜੇ ਉਮੀਦਵਾਰ ਨੇ ਉਹ ਉਹ ਐਲਾਨ ਦਿੱਤੇ ਨੇ। ਅਕਾਲੀ, ਕਾਂਗਰਸੀ ਤੇ ਬੀਜੇਪੀ ਅਜੇ ਪਾਰਟੀਆਂ ਨੇ ਆਪਣੇ ਜਿਹੜੇ ਉਮੀਦਵਾਰ ਐਲਾਨਣੇ ਆ। ਇਸ ਕਰਕੇ ਅ, ਕਾਂਗਰਸ ਵੱਲੋਂ ਜਿਹੜੀ ਦਾਅਵੇਦਾਰੀ ਠੋਕੀ ਆ ਉਹ ਅਵਤਾਰ ਸਿੰਘ ਤਨੇਜਾ ਜੀ ਨੇ ਠੋਕੀ ਆ। ਅੱਜ ਅਸੀਂ ਉਹਨਾਂ ਦੇ ਕੋਲ ਪਹੁੰਚੇ ਆ, ਉਹਨਾਂ ਦੇ ਨਾਲ ਸਾਰੀ ਗੱਲਬਾਤ ਕ- ਕਰਦੇ ਆ ਕਿ ਉਹ ਕਿਹੜੇ ਮੁੱਦੇ ਲੈ ਕੇ ਆ ਜਿਹੜੇ ਅ, ਲੋਕਾਂ ਤੱਕ ਪਹੁੰਚਣਗੇ, ਕਿਹੜੇ ਕਿਹੜੇ ਅ, ਜਿਹੜੀਆਂ ਲੋਕਾਂ ਦੀਆਂ ਮੰਗਾਂ ਨੇ ਉਹ ਖਰਾ ਉਤ- ਉਤਰਦੇ ਨੇ। ਆਪਾਂ ਸਾਰੀ ਜਿਹੜੀ ਗੱਲਬਾਤ ਹੈ ਉਹਨਾਂ ਦੇ ਨਾਲ ਕਰਦੇ ਹਾਂ। ਸਰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
ਯੈਸ ਸਰ, ਧੰਨਵਾਦ ਤੁਹਾਡਾ ਸਰ।
ਅ, ਸਰ, ਅ, ਤਰ- ਅ, ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਦੀਆਂ ਚੋਣਾਂ ਦੀ ਜਿਹੜੀ ਤੁਸੀਂ ਦਾਅਵੇਦਾਰੀ ਠੋਕੀ ਹੈ, ਕਿੱਦਾਂ ਦੇਖਦੇ ਜੋ?
ਪਹਿਲਾਂ ਤੇ ਮੈਂ ਆਪਣੇ ਬਾਰੇ ਕੁਝ ਦੱਸਣਾ ਚਾਹੂੰਗਾ ਜੀ। ਮੈਂ ਉੱਨੀ ਸੌ ਬਾਨਵੇਂ ਤੋਂ ਆਪਣੀ ਕਾਂਗਰਸ ਪਾਰਟੀ ਦੇ ਨਾਲ ਜੁੜਿਆ ਹੈ ਤੇ ਯੂਥ ਕਾਂਗਰਸ ਵਿੱਚ ਮੈਂ ਐਂਟਰੀ ਕੀਤੀ ਸੀ ਤੇ ਉਹਦੇ ਤੋਂ ਬਾਅਦ ਮੈਂ ਪਾਰਟੀ ਨੂੰ ਅੱਜ ਤੱਕ ਕਦੀ ਵੀ ਨਹੀਂ ਬਦਲਿਆ। ਆਪਣੀ ਪਾਰਟੀ ਵਿੱਚ ਸਥਿਰਤਾ ਨਾਲ ਬਿਲਕੁਲ ਕੰਮ ਕੀਤਾ ਵਾ। ਉੱਨੀ ਸੌ ਅਠਾਨਵੇਂ ਤੋਂ ਦੋ ਹਜ਼ਾਰ ਤਿੰਨ ਤੱਕ ਕੌਂਸਲਰ ਰਿਹਾ ਮੈਂ ਇੱਥੇ ਤਰਨਤਾਰਨ 'ਚ। ਉਸੇ ਸਮੇਂ ਦਰਮਿਆਨ ਪੰਜ ਸਾਲ ਮੈਂ as a senior vice president Nagar council 'ਚ ਜਿਹੜੀ ਸੇਵਾ ਕੀਤੀ ਹੈ। ਉਸ ਤੋਂ ਬਾਅਦ ਡਾਕਟਰ ਅਗਨੀਹੋਤਰੀ ਸਾਹਿਬ ਨਾਲ ਜਿਹੜੀ ਆ ਡਿਸਟ੍ਰਿਕਟ ਕਾਂਗਰਸ ਕਮੇਟੀ ਦੇ ਉਹ ਹੈੱਡ ਸੀਗੇ ਤੇ ਉਹਦੇ 'ਚ ਮੈਂ ਐਜ ਵਿੱਤ ਸਕੱਤਰ ਅ, ਕੰਮ ਕੀਤਾ ਸੀ। ਤੇ ਉਹਦੇ ਤੋਂ ਬਾਅਦ ਉਹਨਾਂ ਨੇ ਮੈਨੂੰ ਵਾਈਸ ਚੇਅਰਮੈਨ ਮਾਰਕੀਟਿੰਗ ਕਮੇਟੀ ਅ, ਨਿਯੁਕਤ ਕੀਤਾ, ਜਿਹੜੀ ਮੈਂ ਸੇਵਾ ਨਿਭਾ ਚੁੱਕਾ। ਇਸ ਵੇਲੇ ਡਿਸਟ੍ਰਿਕਟ ਕਾਂਗਰਸ ਕਮੇਟੀ ਵਿੱਚ ਅ, ਹਰਮਿੰਦਰ ਸਿੰਘ ਜੀ ਗਿੱਲ ਨਾਲ vice chair vice president district Congress committee ਜਿਹੜੀ ਉਹ ਮੈਂ ਕੰਮ ਕਰ ਰਿਹਾ। ਇਹਨਾਂ ਸਾਰੀਆਂ ਆਪਣੀਆਂ ਸੇਵਾਵਾਂ ਨੂੰ ਮੁੱਖ ਰੱਖਦਿਆਂ ਮੈਂ ਪਾਰਟੀ ਕੋਲੋਂ ਦਾਅਵੇਦਾਰੀ ਪੇਸ਼ ਕੀਤੀ ਹੈ ਕਿ ਮੈਨੂੰ ਪਾਰਲੀਮੈਂਟ ਦੀ ਟਿਕਟ ਖਡੂਰ ਸਾਹਿਬ ਹਲਕੇ ਤੋਂ ਦਿੱਤੀ ਜਾਵੇ।
ਅ, ਤਨੇਜਾ ਸਾਹਿਬ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ, ਉਹਦਾ ਕਾਰਜਕਾਲ ਨੂੰ ਕਿੱਦਾਂ ਦੇਖਦੇ ਜੋ?
ਵੇਖੋ, ਉਹ ਇੱਕ ਬਦਲਦਾ ਸਮਾਂ ਸੀ ਜਦੋਂ ਬਦਲਾਅ ਦੇ ਨੀਤੀ ਦੇ ਨਾਲ ਵੋਟ ਪਈ ਹੈ, ਲੇਕਿਨ ਜੋ ਦੋ ਸਾਲ 'ਚ ਲੋਕਾਂ ਨੇ ਮਹਿਸੂਸ ਕੀਤਾ ਵਾ ਵੀ ਇਹ ਜਿਹੜੀ ਆ ਹਰ ਮੁਹਾਜ਼ 'ਤੇ ਫੇਲ ਪਈ ਆ ਸਰਕਾਰ ਆਮ ਆਦਮੀ ਪਾਰਟੀ ਦੀ। ਇਸ ਵੇਲੇ ਲਾਅ ਐਂਡ ਆਰਡਰ ਦਾ ਮਸਲਾ ਸਭ ਤੋਂ ਗੰਭੀਰ ਆ, ਜਿਹਦੇ ਤਹਿਤ ਲੋਕੀ ਸੜਕ 'ਤੇ ਨਹੀਂ ਨਿਕਲ ਸਕਦੇ, ਬੀਬੀਆਂ ਸੜਕਾਂ 'ਤੇ ਨਹੀਂ ਜਾ ਸਕਦੀਆਂ, ਸਨੈਚਿੰਗ ਹੁੰਦੀ ਆ, ਕਿਤੇ ਨਾ ਕਿਤੇ ਲੁੱਟ ਖੋਹ ਹੁੰਦੀ ਆ। ਤਰਨ ਤਾਰਨ 'ਚ ਤੁਸੀਂ ਵੇਖੋ, ਪਿਛਲੇ ਦਿਨਾਂ ਦੇ ਵਿੱਚ ਹੀ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾਵਾਂ ਹੋਈਆਂ ਅਤੇ ਜਿੱਥੇ ਲੋਕਾਂ ਨੂੰ ਜਿਹੜੀਆਂ ਉਹ ਕੋਈ ਮਰਡਰ ਹੋਏ ਆ ਰਾਏ ਦੇਣੀ ਜਾਂ ਕਿਤੇ ਵਪਾਰੀਆਂ ਨੂੰ ਦੂਜਿਆਂ ਨੂੰ ਜਿਹੜੀਆਂ ਉਹ ਥਰੈਟਨਿੰਗ ਕਾਲਸ ਆਉਂਦੀਆਂ, ਉਹਨਾਂ ਨੂੰ ਮੁੱਖ ਰੱਖਦਿਆਂ ਲੋਕੀ ਜਿਹੜਾ ਆਪਣੇ ਆਪ ਨੂੰ ਅਸਹਿਜ ਮਹਿਸੂਸ ਕਰ ਰਹੇ ਇੱਥੇ ਇੱਥੇ।
ਅ, ਤਨੇਜਾ ਤਨੇਜਾ ਸਾਹਿਬ, ਸੀਐਮ ਭਗਵੰਤ ਮਾਨ ਜੀ ਕਹਿੰਦੇ ਨੇ ਕਿ ਅਸੀਂ ਦੋ ਸਾਲਾਂ ਦੇ ਵਿੱਚ ਉਹ ਕੰਮ ਕਰ ਦਿੱਤਾ ਜਿਹੜੀਆਂ ਪਾਰਟੀਆਂ ਸੱਤਰ ਬਹੱਤਰ ਸਾਲਾਂ ਦੇ ਵਿੱਚ ਅ, ਨਹੀਂ ਕਰ ਸਕੀਆਂ। ਅਸੀਂ ਰੁਜ਼ਗਾਰ ਦੇ ਰਹੇ ਹਾਂ, ਅਸੀਂ ਜਿਹੜੀਆਂ ਪ੍ਰਾਈਵੇਟ ਜਿਹੜੀਆਂ ਜਿੱਦਾਂ ਥਰਮਲ ਪਲਾਂਟ ਹੈ ਬਿਜਲੀ ਦੇ, ਉਹ ਅਸੀਂ ਸਰਕਾਰ ਦੀ ਝੋਲੀ ਪਾ ਰਹੇ ਹਾਂ, ਜਾਂ ਹੋਰ ਵੀ ਇਹੋ ਜਿਹੇ ਜਿਹੜੇ ਕੰਮ ਅਸੀਂ ਲਗਾਤਾਰ ਸਾਡੀ ਜਿਹੜੀ ਪਾਰਟੀ ਆ ਉਹ ਕਰਦੀ ਆ ਰਹੀ ਹੈ।
ਵੇਖੋ, ਹਰ ਸਰਕਾਰ ਜਿਹੜੀ ਹੁੰਦੀ ਕਿ ਆਪਣੇ ਅ, ਕਾਰਜਕਾਲ ਦੇ ਵਿੱਚ ਵੱਧ ਤੋਂ ਵੱਧ ਸਮਾਂ ਕੰਮ ਕਰਨ ਦਾ ਯਤਨ ਕਰਦੀ ਆ। ਬਾਕੀ ਗੱਲ ਇਹ ਹੁੰਦੀ ਵੀ ਲੋਕ ਕੀ ਮਹਿਸੂਸ ਕਰ ਰਹੇ ਉਹਦੇ ਬਾਰੇ। ਹਰ ਪਾਰਟੀ ਆਪਣਾ ਇਹ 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 ਜਿਹੜੀ ਕਾ- ਆਮ ਆਦਮੀ ਪਾਰਟੀ ਦੀ ਸਰਕਾਰ ਆ, ਵੱਧ ਤੋਂ ਵੱਧ ਬੋਰਡਾਂ ਦੇ ਵਿੱਚ ਜ਼ਿਆਦਾ ਤੁਸੀਂ ਫਲੈਕਸੀਆਂ ਲੱਗੀਆਂ ਵੇਖੋਗੇ ਹਰ ਥਾਂ 'ਤੇ। ਅ, ਅ, ਪੂਰੇ ਪੰਜਾਬ 'ਚ ਇੰਨਾ ਵੱਡਾ ਖਰਚਾ ਜਿਹੜਾ ਉਹ ਇਹਨਾਂ ਫਲੈਕਸੀਆਂ ਦੇ ਕਰਦੇ ਆ। ਇਹੋ ਲੋਕਾਂ ਦੀ ਹਿੱਤ ਵਾਸਤੇ ਪੈਸੇ ਵਰਤੇ ਜਾਣ ਤੇ ਸ਼ਾਇਦ ਜ਼ਿਆਦਾ ਫਾਇਦਾ ਹੋ ਸਕਦਾ ਜੀ।
ਅ, ਤਨੇਜਾ ਸਾਹਿਬ, ਜਿਸ ਤਰ੍ਹਾਂ ਅਕਾਲੀ ਦਲ ਦੀ ਸਰਕਾਰ ਸੀ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ ਤੇ ਅਕਾਲੀ ਸਰਕਾਰ ਦੇ ਰਾਜ ਦੇ ਵਿੱਚ ਵੀ ਅ, ਜਿੱਦਾਂ ਬਾਦਲ ਅ, ਪ੍ਰਕਾਸ਼ ਸਿੰਘ ਬਾਦਲ ਜੀ ਦੀ ਫੋਟੋ ਛਪਦੀ ਸੀ ਜਿੱਦਾਂ ਐਂਬੂਲੈਂਸ ਤੇ ਜਾਂ ਹੋਰ ਜਗ੍ਹਾ ਤੇ ਪੋਸਟਰਾਂ ਤੇ। ਅ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਆਈ, ਕੈਪਟਨ ਦੇ ਰਾਜ ਦੇ ਵਿੱਚ ਵੀ ਜਿਹੜੀ ਫੋਟੋਆਂ ਹੀ ਛਪਦੀਆਂ ਸੀ, ਤਾਂ ਉਸ ਟਾਈਮ ਤੇ ਉਸ ਅ, ਸਮੇਂ ਦੇ ਵਿੱਚ ਭਗਵੰਤ ਮਾਨ ਜੀ ਇੱਕ ਤੰਜ ਕੱਸਦੇ ਹੁੰਦੇ ਸੀ ਫੋਟੋਆਂ ਨੂੰ ਲੈ ਕੇ, ਪਰ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਉਹਨਾਂ ਦੇ ਰਾਜ ਦੇ ਵਿੱਚ ਜਿਹੜਾ ਘਰ ਘਰ ਰਾਸ਼ਨ ਵੰਡਣਾ ਹੈ, ਉਹਨਾਂ ਥੈਲਿਆਂ ਤੇ ਵੀ ਉਹਨਾਂ ਦੀਆਂ ਫੋਟੋਆਂ ਲੱਗ ਗਈਆਂ। ਕਿੱਦਾਂ ਦੇਖਦੇ ਜੋ?
ਵੇਖੋ, ਗੱਲ ਇਹੋ ਹੀ ਹੈ ਜੀ, ਮੈਂ ਪਹਿਲਾਂ ਵੀ ਗੱਲ ਕਰ ਚੁੱਕਾ ਵੀ ਉਹ ਐਡ ਦੇ ਉੱਤੇ ਜ਼ਿਆਦਾ ਜ਼ੋਰ ਦੇ ਰਹੇ, ਕੰਮ ਦੇ ਉੱਤੇ ਨਹੀਂ। ਇਸ ਕਰਕੇ ਉਹਨਾਂ ਨੂੰ ਇਹ ਇਸੇ ਚੀਜ਼ ਦਾ ਹੀ ਲੋਕਾਂ ਨੂੰ ਭੁਲੇਖਾ ਪਾ ਕੇ ਸਰਕਾਰ ਉਹਨਾਂ ਦੀ ਉਦੋਂ ਪਿਛਲੇ ਦੋ ਸਾਲ ਪਹਿਲਾਂ ਆਈ ਸੀ ਵੀ ਅਸੀਂ ਸ਼ਾਇਦ ਬਹੁਤ ਕੰਮ ਕਰਾਂਗੇ। ਐਡ ਐਡ ਕਰਕੇ ਅ, ਹੀ ਉਹਨਾਂ ਨੇ ਜਿਹੜਾ ਇੱਥੋਂ ਤੱਕ ਪਹੁੰਚੇ ਸੀ। ਮੈਂ ਇਹਨੂੰ ਕੰਡੈਮ ਕਰਦਾ ਉਹਨਾਂ ਨੂੰ ਵੀ ਬਿਲਕੁਲ ਇਸ ਚੀਜ਼ ਦੇ ਉੱਤੇ ਹਰ ਇਸ਼ਤਿਹਾਰਬਾਜ਼ੀ ਦੇ ਉੱਤੇ ਘੱਟ ਤੋਂ ਘੱਟ ਖਰਚਾ ਕਰਨਾ ਚਾਹੀਦਾ ਜੀ।
ਅ, ਤਨੇਜਾ ਸਾਹਿਬ, ਮੌਜੂਦਾ ਐਮਪੀ ਨੇ ਅ, ਡਿੰਪਾ ਜੀ, ਲੋਕਾਂ ਦੀ ਬਹੁਤ ਅ, ਜਿਹੜੀ ਆ ਅ, ਸ਼ਿਕਾਇਤ ਰਹੀ ਆ ਕਿ ਡਿੰਪਾ ਜੀ ਬਹੁਤ ਘੱਟ ਲੋਕਾਂ ਦੇ ਵਿੱਚ ਵਿਚਰੇ ਨੇ, ਕਿੱਦਾਂ ਦੇਖਦੇ ਜੋ?
ਵੇਖੋ, ਡਿੰਪਾ ਜੀ ਮੇਰੇ ਸਤਿਕਾਰਯੋਗ ਆ, ਉਹ ਕੰਮ ਕਰਦੇ ਵੀ ਰਹੇ ਆ। ਹਰ ਹਫਤੇ ਆਪਣੇ ਅਹ, ਜਿੱਥੇ ਰਈਏ ਸਾਹਿਬ ਉਹਨਾਂ ਦੀ ਕੋਠੀ ਆ, ਉੱਥੇ ਹਰ ਸਾਰੇ ਹੀ ਹਲਕੇ, ਨੌਵਾਂ ਹਲਕਿਆਂ ਦੇ ਲੋਕਾਂ ਨੂੰ ਸੱਦ ਕੇ ਤੇ ਉਹਨਾਂ ਦੇ ਦੁੱਖ ਤਕਲੀਫਾਂ ਨੂੰ ਸੁਣ ਕੇ ਉਹਨਾਂ ਨੂੰ ਪਾਰ ਕਰਦੇ ਰਹੇ। ਠੀਕ ਏਰੀਏ 'ਚ ਹੋ ਸਕਦਾ ਕਿਸੇ ਵੇਲੇ ਉਹ ਘੱਟ ਪਹੁੰਚੇ ਹੋਣ, ਪਰ ਚੰਗੇ ਵਧੀਆ ਬੰਦੇ ਆ, ਉਹਨਾਂ ਨੇ ਚੰਗਾ ਕੰਮ ਕੀਤਾ ਜੀ।
ਅ, ਤਨੇਜਾ ਸਾਹਿਬ, ਜ਼ਿਲ੍ਹਾ Tarn Taran ਬਾਰਡਰ ਬੈਲਟ ਹੈ ਤੇ ਬਾਕੀ ਵੀ ਜਿਹੜੇ ਅੱਠ ਹਲਕੇ ਨੇ, ਅ, Tarn Taran ਨੂੰ ਪਾ ਕੇ ਨੌਂ ਹਲਕੇ ਨੇ, ਉਹ ਨੌਂ ਹਲਕਿਆਂ ਦੇ ਵਿੱਚ ਕਿਹੜੀ ਤੁਸੀਂ ਮੰਗਾਂ ਨੂੰ ਲੈ ਕੇ ਲੋਕਾਂ ਤੱਕ ਪਹੁੰਚੋਗੇ?
ਸਰ, ਸਭ ਤੋਂ ਪਹਿਲਾਂ ਤੇ ਮੈਂ Tarn Taran ਹੀ ਜ਼ਿਲ੍ਹੇ ਦੀ ਗੱਲ ਕਰੂੰਗਾ ਪਹਿਲਾਂ ਵੀ ਇਸ ਵੇਲੇ ਇਹ ਬਾਰਡਰ ਜ਼ਿਲ੍ਹਾ ਵਾ, ਇੱਥੇ ਨਸ਼ਿਆਂ ਦੀ ਬਹੁਤ ਭਰਮਾਰ ਆ, ਉਹਨਾਂ ਨੂੰ ਰੋਕਣ ਦਾ ਯਤਨ ਕਰਾਂਗੇ। ਇੱਥੇ ਉਹ ਇੰਡਸਟਰੀ ਲਿਆ ਕੇ ਜਾਂ ਵੱਡੇ ਕੋਈ ਪ੍ਰੋਜੈਕਟ ਲਿਆ ਕੇ ਲੋਕਾਂ ਲਈ ਰੁਜ਼ਗਾਰ ਪੈਦਾ ਕਰਨ ਦਾ ਮੇਰਾ ਮੁੱਖ ਏਜੰਡਾ ਹੋਊਗਾ ਵੀ ਉੱਥੇ ਉਹਨਾਂ ਬੱਚਿਆਂ ਨੂੰ ਜਿਹੜੇ ਬਾਹਰ ਫੋਰਨ ਜਾ ਰਹੇ ਆ, ਉਹਨਾਂ ਨੂੰ ਇੱਥੇ ਰੋਕਿਆ ਜਾਵੇ। ਉਹ ਨੌਜਵਾਨ ਬ੍ਰੇਨ ਉਹਨਾਂ ਦੀ ਉਹਨਾਂ ਦੀ ਸੇਵਾਵਾਂ ਇੱਥੇ ਪੰਜਾਬ 'ਚ ਲਈਆਂ ਜਾਣ, ਨਾ ਕਿ ਉਹ ਬਾਹਰ ਦੌੜਨ ਜੀ। ਤੇ ਬਾਕੀ ਜਿਹੜੇ ਨੌ ਇਹਦੇ ਅਸੈਂਬਲੀ ਹਲਕੇ ਆ, ਉਹਨਾਂ ਦੀਆਂ ਵੱਖ-ਵੱਖ ਸਮੱਸਿਆਵਾਂ ਜੋ ਆਪਾਂ ਵਿਜ਼ਿਟ ਕਰਾਂਗੇ, ਜੋ ਉਹਨਾਂ ਦੀਆਂ ਪ੍ਰੋਬਲਮਾਂ ਹੋਣਗੀਆਂ, ਉਹਨਾਂ ਨੂੰ ਪਾਰਲੀਮੈਂਟ ਵਿੱਚ ਮੈਂ ਪਹੁੰਚਾਊਂਗਾ ਜੀ।
ਹਾਂਜੀ। ਅ, ਤਨੇਜਾ ਸਾਹਿਬ, ਜ- ਅੱਜ ਦਾ ਜਿਹੜਾ ਪੰਜਾਬ ਹੈ ਉਹ ਧਰਨਿਆਂ ਦਾ ਪੰਜਾਬ ਬਣ ਕੇ ਰਹਿ ਗਿਆ ਹੈ। ਅੱਜ ਜਿਹੜਾ ਅ, ਉਦਯੋਗ ਹੈ, ਜਿਹੜਾ ਵਪਾਰੀ ਆ, ਉਹ ਇੱਧਰ ਨੂੰ ਮੂੰਹ ਨਹੀਂ ਕਰਦਾ। ਤੁਸੀਂ ਕਹਿੰਦੇ ਜੋ ਕਿ ਮੈਂ ਜਦੋਂ ਜੇ ਸਰਕਾਰ ਮੈਨੂੰ ਟਿਕਟ ਦਿੰਦੀ ਏ ਤੇ ਮੈਂ ਜਿੱਤ ਕੇ ਜਾਵਾਂਗਾ। ਤੁਸੀਂ ਇੰਡਸਟਰੀ ਦੀ ਗੱਲ ਕਰਦੇ ਜੋ, ਪਰ ਅੱਜ ਜੇ ਇੰਡਸਟਰੀ ਦੀ ਗੱਲ ਕਰੀਏ ਜਾਂ ਕੋਈ ਵੀ ਜ਼ਮੀਨ ਐਕਵਾਇਰ ਕਰਨੀ ਆ ਤਾਂ ਅਗਲੇ ਦਿਨ ਝੰਡੇ 'ਚ ਗੰਡਾ ਅ, ਡੰਡਾ ਗ- ਜਾਂ ਗੱਡ ਕੇ ਬਹਿ ਜਾਂਦੇ ਨੇ। ਕਿੱਦਾਂ ਦੇਖਦੇ ਜੋ?
ਵੇਖੋ, ਮੈਂ ਕਿਸਾਨ ਭਰਾਵਾਂ ਨੂੰ ਇਹ ਬੇਨਤੀ ਕਰਦਾ ਵੀ ਤੁਸੀਂ ਆਪਣੀਆਂ ਮੰਗਾਂ ਵਾਸਤੇ ਜਿਹੜੀ ਪ੍ਰੋਪਰ ਜਗ੍ਹਾ ਹੁੰਦੀ ਉੱਥੇ ਧਰਨਾ ਦਿੱਤਾ ਜਾਵੇ, ਰੋਡ ਨੂੰ ਬਲੋਕ ਕਰਨ ਤੋਂ ਥੋੜ੍ਹਾ ਰੋਕਿਆ ਜਾਵੇ। ਜਿਹੜਾ ਲੋਕਾਂ ਦੇ ਪੰਜਾਬ ਤੋਂ ਬਾਹਰ ਇੱਕ ਇਮੇਜ ਬਣ ਗਿਆ ਵੀ ਪੰਜਾਬ ਇੱਕ ਧਰਨਿਆਂ ਦਾ ਜਿਹੜਾ ਸਟੇਟ ਆ, ਉਹਨੂੰ ਆਪਾਂ ਇਸ ਚੀਜ਼ ਤੋਂ ਥੋੜ੍ਹਾ ਅਵਾਇਡ ਕਰੀਏ, ਤਾਂ ਹੀ ਸਾਡਾ ਪੰਜਾਬ ਡਿਵੈਲਪ ਹੋ ਸਕਦਾ, ਤਾਂ ਹੀ ਬਾਹਰੋਂ ਪੈਸਾ ਆ ਸਕਦਾ, ਤਾਂ ਹੀ ਇੱਥੇ ਕੋਈ ਨਾ ਕੋਈ ਚੀਜ਼ ਜਿਹੜੀ ਆ ਇੰਡਸਟਰੀ ਲੱਗ ਸਕਦੀ ਆ, ਹੋਰ ਡਿਵੈਲਪਮੈਂਟ ਦੇ ਕੰਮ ਤਾਂ ਹੋ ਸਕਦੇ ਆ।
ਤਨੇਜਾ ਸਾਹਿਬ, ਆਮ ਆਦਮੀ ਪਾਰਟੀ ਨੇ ਬੜਾ ਜ਼ੋਰ ਦੇ ਨਾਲ ਕਿਹਾ ਸੀ ਕਿ ਭ੍ਰਿਸ਼ਟਾਚਾਰ ਅਸੀਂ ਖਤਮ ਕਰ ਪੰਜਾਬ ਦੇ ਵਿੱਚੋਂ ਕਰ ਦਿੱਤਾ, ਦਿੱਲੀ ਚੋਂ ਭ੍ਰਿਸ਼ਟਾਚਾਰ ਖਤਮ ਕਰ ਦਿੱਤਾ, ਪਰ ਮੁੱਖ ਮੰਤਰੀ ਸਮੇਤ ਪੰਜ ਜਿਹੜੇ ਇਹਨਾਂ ਦੇ ਮੰਤਰੀ ਆ ਉਹ ਅੱਜ ਜੇਲ੍ਹ ਦੇ ਵਿੱਚ ਬੈਠੇ ਨੇ ਤੇ ਅੱਜ ਅਰਵਿੰਦ ਕੇਜਰੀਵਾਲ ਵੀ ਈਡੀ ਦੇ ਅੜਿੱਕੇ ਚੜ੍ਹ ਚੁੱਕੇ ਨੇ, ਅ, ਰਿਮਾਂਡ ਵੀ ਲਿਆ ਹੈ, ਹੋਰ ਦੋ ਦਿਨਾਂ ਤੱਕ ਜਾਂ ਅ, ਤਿੰਨਾਂ ਦਿਨਾਂ ਤੱਕ ਉਹ ਜੇਲ੍ਹ ਦੇ ਵਿੱਚ ਪਹੁੰਚ ਜਾਣੇ ਨੇ। ਪਰ ਇਹਨਾਂ ਨੇ ਬੜੀ ਜ਼ੋਰ ਦੇ ਨਾਲ ਕਿਹਾ ਸੀ ਕਿ ਅਸੀਂ ਭ੍ਰਿਸ਼ਟਾਚਾਰੀ ਖਤਮ ਕ- ਕਰ ਦਿੱਤੀ ਆ, ਪੰਜਾਬ ਨੂੰ ਵੀ ਭ੍ਰਿਸ਼ਟਾਚਾਰੀ ਮੁਕਤ ਕਰ ਦਿੱਤਾ ਹੈ ਤੇ ਦਿੱਲੀ ਨੂੰ ਵੀ ਕਰ ਦਿੱਤਾ। ਕਿੱਦਾਂ ਦੇਖਦੇ ਜੋ?
ਵੇਖੋ, ਇਹ ਕਹਿਣ ਦੀਆਂ ਗੱਲਾਂ ਹੋਰ ਹੁੰਦੀਆਂ, ਜਦੋਂ ਪ੍ਰੈਕਟੀਕਲੀ ਚੀਜ਼ ਆਉਂਦੀ ਹੈ ਨਾ ਜੀ। ਕੱਲ੍ਹ ਹੀ ਮੈਂ ਇੱਕ ਵੇਖ ਰਿਹਾ ਸੀ, ਕੇਜਰੀਵਾਲ ਸਾਹਿਬ ਦੇ ਕੋਈ ਦੋਸਤ ਇਹਨਾਂ ਦੇ ਨਾਲ ਪ੍ਰੈਸ ਵੇਲੇ ਰਹੇ ਆ, ਉਹਨਾਂ ਨੇ ਇਹ ਕਿਹਾ ਸੀ ਵੀ ਕੇਜਰੀਵਾਲ ਨੂੰ ਉਹਨੇ ਵੀ ਕੰਡੈਮ ਕੀਤਾ ਸੀ ਵੀ ਜੋ ਇਹ ਪਹਿਲੋਂ ਇਹਦਾ ਸਟੇਟਸ ਸੀ ਜਾਂ ਜਿੱਦੀ ਓਨੈਸਟੀ ਸੀ, ਉਹ ਬਾਅਦ 'ਚ ਸੱਤਾ ਆਉਣ ਤੋਂ ਬਾਅਦ ਉਹ ਨਹੀਂ ਰਹੀ। ਇਸ ਕਰਕੇ ਇਹ ਜਿਹੜੀ ਆ ਹੁਣ ਅ, ਇਹਨਾਂ ਦੇ ਪੰਜ ਜਿਹੜੇ ਆ ਪ੍ਰਮੁੱਖ ਲੀਡਰ ਜਿਹੜੇ ਇਸ ਵੇਲੇ ਜੇਲ੍ਹ 'ਚ ਆ, ਇਹ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਆ ਤੇ ਤਾਂ ਹੀ ਆ। ਉਹਦੇ ਕਰਕੇ ਕੇਜਰੀਵਾਲ ਸਾਹਿਬ ਨੂੰ ਇਸ ਵੇਲੇ ਜੋ ਈਡੀ ਨੇ ਅ, ਗ੍ਰਿਫਤਾਰ ਕੀਤਾ, ਉਹਦਾ ਕੋਈ ਨਾ ਕੋਈ ਕਾਰਨ ਤਾਂ ਹੈ ਆ। ਜਿੰਨਾ ਘਪਲਾ ਉਹ ਥੋੜ੍ਹੇ ਦਿਨਾਂ ਤੁਹਾਡੇ ਸਾਹਮਣੇ ਆ ਜਾਣਾ ਜੀ।
ਪਰ ਜਿਹੜੇ ਉਹਨਾਂ ਦੇ ਵਿਧਾਇਕ ਆ, ਜਿਹੜੇ ਮੰਤਰੀ ਆ, ਜਿਸ ਤਰ੍ਹਾਂ ਹੁਣ ਦਿੱਲੀ ਦੇ ਜਿਹੜੇ ਅ, ਮੰਤਰੀ ਆ ਜਾਂ ਦਿੱਲੀ ਦਾ ਜਿਹੜਾ ਵਰਕਰ ਆ, ਉਹ ਜਾ ਕੇ ਅ, ਚੰਡੀਗੜ੍ਹ ਦੇ ਵਿੱਚ ਧਰਨੇ ਦੇ ਰਿਹਾ ਹੈ। ਈਡੀ ਨੇ ਗ੍ਰਿਫਤਾਰ ਅ, ਅਰਵਿੰਦ ਕੇਜਰੀਵਾਲ ਜੀ ਨੂੰ ਅ, ਦਿੱਲੀ ਤੋਂ ਕੀਤਾ ਹੈ ਤੇ ਉਹ ਚੰਡੀਗੜ੍ਹ ਜਾ ਕੇ ਧਰਨੇ ਦੇਣ ਦਾ ਮਤਲਬ ਕੀ ਹੈ?
ਵੇਖੋ, ਦਿੱਲੀ ਦੇ ਲੋਕ ਇਸ ਵੇਲੇ ਉਹਨਾਂ ਦੇ ਨਾਲ ਨਹੀਂ ਹੈ। ਉਹ ਤਾਂ ਕਿ ਪੰਜਾਬ ਉਹਨਾਂ ਦੀ ਇੱਕ ਰਾਜਧਾਨੀ ਬਣ ਗਈ, ਜਿੱਥੇ ਆ ਕੇ ਸੇਫ ਆਪਣੇ ਆਪ ਨੂੰ ਮਹਿਸੂਸ ਕਰਦੇ ਆ। ਉੱਥੇ ਉਹਨਾਂ ਨੂੰ ਪਤਾ ਵੀ ਉਹ ਸੈਂਟਰ ਗੌਰਮੈਂਟ ਦੀ ਪੁਲਿਸ ਆ, ਉਹਨਾਂ ਚੁੱਕ ਕੇ ਅੰਦਰ ਦੇ ਦੇਣਾ। ਉਹ ਆਪਣੇ ਆਪ ਨੂੰ ਸੇਫ ਮਹਿਸੂਸ ਕਰਦੇ ਜਿਹੜੇ ਆ, ਉਹ ਮੋਹਾਲੀ ਆ ਕੇ ਧਰਨੇ ਦਿੰਦੇ ਜੀ।
ਅ, ਤਨੇਜਾ ਸਾਹਿਬ, ਵਿਰੋਧੀ ਧਿਰ ਵੱਲੋਂ ਅ, ਵਿਧਾਨ ਸਭਾ ਦੇ ਵਿੱਚ ਕਾਂਗਰਸ ਵਿਰੋਧੀ ਧਿਰ ਆ ਅ, ਆਮ ਆਦਮੀ ਪਾਰਟੀ ਦੇ, ਕਿ ਜਿਸ ਤਰ੍ਹਾਂ ਭਗਵੰਤ ਮਾਨ ਜੀ ਵੱਲੋਂ ਵਿਧਾਨ ਸਭਾ ਦੇ ਵਿੱਚ ਕਿਹਾ ਜਾਂਦਾ ਹੈ ਕਿ ਜੰਦਰਾ ਲਾ ਦਿਓ, ਇਹਨਾਂ ਨੂੰ ਬਾਹਰ ਨਾ ਜਾਣ ਦਿੱਤੋ, ਤੂੰ ਤੂੰ ਕਹਿ ਕੇ ਅ, ਜਿੱਦਾਂ ਇੱਕ ਦੂਜੇ ਨੂੰ ਸੰਬੋਧਨ ਕੀਤਾ ਜਾਂਦਾ ਹੈ, ਕਿ ਇਹ ਜਿਹੜੀ ਭਾਸ਼ਾ ਹੈ, ਇਹ ਵਰਤਣੀ ਚਾਹੀਦੀ ਹੈ?
ਦੇਖੋ, ਮੈਂ ਇਹਨੂੰ ਕੰਡੈਮ ਕਰਦਾ ਉਹਨਾਂ ਦੀ ਭਾਸ਼ਾ ਨੂੰ, ਕਿਉਂਕਿ ਇੰਨੇ ਸੀਐਮ ਸਾਹਿਬ ਪਹਿਲੋਂ ਬਾਦਲ ਸਾਹਿਬ, ਕੈਪਟਨ ਸਾਹਿਬ ਜਾਂ ਹੋਰ ਸਾਰੇ ਜਿੰਨੇ ਸੀਐਮ ਰਹੇ ਆ, ਉਹ ਜਿਹੜੇ ਆ ਵਿਰੋਧੀ ਧਿਰ ਨੂੰ ਮਾਨ ਸਤਿਕਾਰ ਦਿੰਦੇ ਰਹੇ, ਉਹ ਤੋਂ ਦੇ ਕੇ ਉਹਨਾਂ ਦੇ ਮਸਲੇ ਸੁਣਦੇ ਸੀ ਤੇ ਉਹਨਾਂ ਦਾ ਹੱਲ ਕਰਾਉਂਦੇ ਸੀ। ਇਹ ਇਹ ਅੰਦਰ ਬੈਠ ਕੇ ਸੀਐਮ ਦਾ ਇਹਨਾਂ ਦਾ ਆਪਣਾ ਸ਼ਾਇਦ ਲੈਵਲ ਨਹੀਂ ਹੈ, ਉਸ ਹਿਸਾਬ ਨਾਲ ਇਹ ਇਹ ਲੜਨਾ ਸ਼ੁਰੂ ਕਰ ਦਿੰਦੇ ਜਾਂਦੇ ਸੀ। ਮੈਂ ਆਪ ਟੀਵੀ ਤੇ ਦੇਖਿਆ ਸੀ ਜਦੋਂ ਇਹਨਾਂ ਨੇ ਜੰਦਰਾ ਲਿਆ ਕੇ ਉੱਥੇ ਉਹਨਾਂ ਨੂੰ ਸਪੀਕਰ ਸਾਹਿਬ ਨੂੰ ਦਿੱਤਾ ਸੀ, ਉਹ ਇੱਕ ਘਟਨਾ ਇਹੋ ਜਿਹੀ ਲੱਗਦੀ ਵੀ ਜਿਵੇਂ ਵਿਅੰਗ ਜਿਹਾ ਕੱਸ ਰਹੇ ਹੋਣ ਵਿਰੋਧੀ ਧਿਰ ਦੇ ਉੱਤੇ ਬੜਾ ਤਗੜਾ। ਉਹ ਭਾਸ਼ਾ ਜਿਹੜੀ ਉਹਨਾਂ ਨੂੰ ਨਹੀਂ ਵਰਤਣੀ ਚਾਹੀਦੀ, ਇਹ ਇੱਕ ਨਿੰਦਣਯੋਗ ਗੱਲ ਹੈ ਜੀ।
ਤਨੇਜਾ ਸਾਹਿਬ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਨਾਂ ਰੱਖਿਆ ਹੈ ਆਮ ਆਦਮੀ, ਆਮ ਆਦਮੀ, ਪਰ ਇਸ ਟਾਈਮ ਤੇ ਜਿਹੜੇ ਐਮਪੀ ਜਿਹੜੇ ਜਿਹੜੇ ਉਹ ਸਾਰੇ ਖਾਸ ਹੀ ਉਹਨਾਂ ਨੇ ਦਿੱਤੇ ਨੇ। ਕਿੱਦਾਂ ਦੇਖਦੇ ਜੋ ਕਿ ਇਹਨਾਂ ਨੂੰ ਕੋਈ ਆਮ ਆਦਮੀ ਬੰਦਾ ਨਹੀਂ ਮ- ਮਿਲ ਰਿਹਾ, ਜਿਹੜੇ ਅ, ਇਹਨਾਂ ਨੇ ਆਪਣੇ ਅ, ਮੰਤਰੀ, ਕੈਬਨਿਟ ਮੰਤਰੀਆਂ ਨੂੰ ਹੀ ਟਿਕਟਾਂ ਦੇ ਦਿੱਤੀਆਂ ਨੇ?
ਵੇਖੋ, ਇਹਨਾਂ ਦੇ ਆਮ ਆਦਮੀ ਵਾਲੀ ਪਾਰਟੀ ਦੀ ਜਿਹੜੀ ਗੱਲ ਸੀ ਉਹ ਇਸ ਵੇਲੇ ਖਤਮ ਹੋ ਗਈ ਆ। ਇੱਥੇ ਤੁਹਾਨੂੰ ਪਤਾ ਬਹੁਤ ਇਹਨਾਂ ਦੇ ਵਰਕਰ ਮਿਹਨਤ ਕਰ ਰਹੇ ਸੀ ਵੀ ਸ਼ਾਇਦ ਸਾਨੂੰ ਐਮਪੀ ਦੀ ਟਿਕਟ ਮਿਲ ਜਾਣੀ ਹੈ, ਪਰ ਉਹ ਬਹੁਤ ਉਹਨਾਂ ਨੇ ਆਪਣਾ ਪ੍ਰਚਾਰ ਵੀ ਕੀਤਾ, ਪਰ ਸਮਾਂ ਨੇ ਆਉਣ ਦੇ ਉੱਤੇ ਜਿਹੜੀ ਆ ਉਹ ਇਹ ਨਹੀਂ ਹੋਇਆ। ਇਹਨਾਂ ਨੇ ਖਾਸ ਖਾਸ ਆਦਮੀਆਂ ਨੂੰ ਟਿਕਟ ਦਿੱਤੀ ਆ, ਉਹ ਵਿਚਾਰੇ ਜਿਹੜੇ ਉਹ ਬੈਠੇ ਝਾੜੂ ਦਰੀਆਂ ਝਾੜਨ ਵਾਲੇ ਜਾਂ ਬੈਠਣ ਵਾਲੇ ਬੈਠੇ ਰਹਿ ਗਏ ਆ। ਇਹਦੀ ਮੈਂ ਮਾੜੀ ਗੱਲ ਕੀਤੀ ਨਾ ਜੀ।
ਅ, ਤਨੇਜਾ ਸਾਹਿਬ, ਨੌ ਹਲਕਿਆਂ ਦੇ ਅ, ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਕਿਉਂਕਿ ਅ, ਲੋਕ ਸਭਾ ਦੇ ਵਿੱਚ ਗੁਰੂ ਕਿਰਪਾ ਕਰੇ ਤੁਹਾਨੂੰ ਟਿਕਟ ਮਿਲੇ ਤੇ ਉਹਨਾਂ ਨੂੰ ਕੀ ਅਪੀਲ ਅ, ਰਵੇਗੀ?
ਵੇਖੋ, ਮੈਂ ਇਹਨਾਂ ਨੌ ਹਲਕਿਆਂ ਦੇ ਵੋਟਰ ਸਪੋਰਟਰਾਂ ਨੂੰ ਬੇਨਤੀ ਕਰੂੰਗਾ ਵੀ ਜੇ ਮੈਨੂੰ ਪਾਰਟੀ ਟਿਕਟ ਦਿੰਦੀ ਹੈ, ਤੁਸੀਂ ਮੈਨੂੰ ਵੋਟ ਪਾਓ, ਮੈਨੂੰ ਜਿਤਾ ਕੇ ਭੇਜੋ ਦਿੱਲੀ। ਮੈਂ ਤੁਹਾਡੇ ਹਰ ਤਰ੍ਹਾਂ ਨਾਲ ਦੁੱਖ ਸੁੱਖ 'ਚ ਸ਼ਾਮਲ ਹੋਊਂਗਾ, ਤੁਹਾਡੇ ਹਰ ਮੁੱਦੇ ਨੂੰ ਜਿਹੜਾ ਉਹ ਮੈਂ ਦਿੱਲੀ ਪਹੁੰਚਾਊਂਗਾ ਤੇ ਸੋਲਵ ਕਰਾਉਣ ਦਾ ਯਤਨ ਕਰੂੰਗਾ। ਨਾਲ ਹੀ ਬੇਨਤੀ ਕਰੂੰਗਾ, ਜਿਹੜੇ ਸਾਡੇ ਪ੍ਰਮੁੱਖ ਨੌਵਾਂ ਹਲਕਿਆਂ ਦੇ ਐਮ ਐਲ ਏ ਸਾਹਿਬ ਰਹੇ ਆ ਜਾਂ ਇਸ ਵੇਲੇ ਹੈਗੇ ਆ, ਉਹਨਾਂ ਦਾ ਸਹਿਯੋਗ ਪ੍ਰਾਪਤ ਕਰਨ ਦਾ ਸਾਰਾ ਯਤਨ ਕਰੂੰਗਾ ਜੀ ਮੈਂ।
ਅ, ਤਨੇਜਾ ਸਾਹਿਬ, ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
Thank you sir, ਧੰਨਵਾਦ ਤੁਹਾਡਾ ਇੱਥੇ ਆਉਣ ਦੇ ਜੀ।
ਇਹ ਸਨ ਅਵਤਾਰ ਸਿੰਘ ਤਨੇਜਾ ਜੀ, ਜਿਨ੍ਹਾਂ ਨੇ ਕਿਹਾ ਕਿ ਪਾਰਟੀ ਮੈਨੂੰ ਟਿਕਟ ਦਿੰਦੀ ਆ ਤਾਂ ਮੈਂ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗਾ ਤੇ ਉਹਨਾਂ ਨੌ ਹਲਕਿਆਂ ਦੇ ਲੋਕਾਂ ਨੂੰ ਭਰੋਸਾ ਜਤਾਵਾਂਗਾ ਕਿ ਜਿਹੜੇ ਤੁਹਾਡੇ ਮੁੱਦੇ ਹੋਣਗੇ, ਉਹ ਮੈਂ ਜ਼ਰੂਰ ਹੱਲ ਕਰਾਵਾਂਗਾ। ਇਹੋ ਜਿਹੀਆਂ ਖਬਰਾਂ ਦੇਖਣ ਵਾਸਤੇ ਤੁਸੀਂ ਬਣੇ ਰਹੋ Gds news channel ਦੇ ਨਾਲ। ਮੈਂ ਤੁਹਾਡਾ ਆਪਣਾ ਗੁਰਦਿਆਲ ਸਿੰਘ, Tarn Taran.